ਧਨ ਸੰਪਦਾ ਦੇ ਅੰਬਾਰ ਦਰਅਸਲ ਰੋਟੀਆਂ ਦੇ ਅੰਬਾਰ ਹੈ। ਮਨੁੱਖ ਚਾਹੁੰਦਾ ਵੀ ਜੀਵਨ ਭਰ ਦੀਆਂ ਰੋਟੀਆਂ, ਸੱਤ ਪੀੜ੍ਹੀਆਂ ਦੀਆਂ ਰੋਟੀਆਂ, ਨੋਟਾਂ ਦੇ ਬੰਡਲ, ਰੋਟੀਆਂ ਦੇ ਬੰਡਲ ਨੇ, ਹੋਰ ਕੁਝ ਵੀ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦਾ, ਸਭ ਰੋਟੀਆਂ ਦਾ ਢੇਰ ਹੈ। ਰਿਜ਼ਕ ਦੀ ਚਿੰਤਾ ਹੈ। ਮਨੁੱਖ ਨੂੰ ਰਿਜ਼ਕ ਭਜਾਈ ਫਿਰਦਾ ਹੈ, ਰੋਟੀ ਭਜਾਈ ਫਿਰਦੀ ਹੈ। ਬੜੀਆਂ ਸੋਹਣੀਆਂ ਪੰਕਤੀਆਂ ਨੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਏ। ਰੋਟੀਆਂ ਧੱਕੇ ਮਾਰ ਰਹੀਆਂ ਨੇ, ਭਜਾਈ ਫਿਰਦੀਆਂ ਨੇ। ਕਿਉਂ? ਤਨ ਬਣਿਆ ਰੋਟੀ ਤੋਂ, ਇਹ ਜੀਵੇਗਾ ਰੋਟੀ ਦੇ ਆਸਰੇ ਤੇ। ਚਿੰਤਾ ਬਹੁਤੀ ਰੋਟੀ ਦੀ, ਪਾਣੀ ਦੀ ਨਹੀਂ। ਪਾਣੀ ਦੀ ਤੇ ਬਾਰਿਸ਼ ਵੀ ਆਉਂਦੀ ਹੈ, ਪਾਣੀ ਦੇ ਤੇ ਦਰਿਆ ਵੀ ਚੱਲਦੇ ਨੇ, ਰੋਟੀਆਂ ਦੀ ਬਾਰਿਸ਼ ਨਹੀਂ ਆਉਂਦੀ, ਰੋਟੀਆਂ ਦੇ ਦਰਿਆ ਨਹੀਂ ਚੱਲਦੇ। ਕਮਾਣੀ ਪੈਂਦੀ, ਕਿਰਤ ਕਰਨੀ ਪੈਂਦੀ। ਪਾਣੀ ਦੇ ਤੇ ਦਰਿਆ ਪਏ ਵਗਦੇ ਨੇ, ਪਾਣੀ ਦੇ ਤੇ ਸਰੋਵਰ ਨੇ, ਝੀਲਾਂ ਨੇ, ਪਾਣੀ ਦੀ ਤੇ ਮੂਸਲਾਧਾਰ ਬਾਰਿਸ਼ ਆਉਂਦੀ ਹੈ। ਕੋਈ ਰੋਟੀਆਂ ਦੀ ਬਾਰਿਸ਼ ਨਹੀਂ ਆਉਂਦੀ, ਕੋਈ ਰੋਟੀਆਂ ਦੇ ਸਰੋਵਰ ਨਹੀਂ, ਕੋਈ ਰੋਟੀਆਂ ਦਾ ਸਾਗਰ ਨਹੀਂ, ਕੋਈ ਰੋਟੀਆਂ ਦੀ ਬਾਰਿਸ਼ ਨਹੀਂ। ਕਿਰਤ ਕਰਨੀ ਪੈਂਦੀ ਹੈ। ਤੋ ਕਿਰਤ ਕੀ ਹੈ? ਰੋਟੀ ਕਮਾਣੀ ਪੈਂਦੀ ਹੈ। ਹੁਣ ਮਹਾਰਾਜ ਕਹਿੰਦੇ ਨੇ ਹਰ ਜਗ੍ਹਾ ਹਵਾ ਹੈ, ਹਰ ਜਗ੍ਹਾ ਹੈ, ਹਰ ਜਗ੍ਹਾ ਮਨੁੱਖ ਲਈ ਰੋਟੀ ਨਹੀਂ ਹੈ। ਜਿੱਥੇ ਬੈਠਾ ਉੱਥੇ ਰੋਟੀ ਨਹੀਂ ਹੈ, ਜਿੱਥੇ ਰੋਟੀ ਹੈ ਉੱਥੇ ਜਾਣਾ ਪਏਗਾ। ਇਸ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ, ਜਿੱਥੇ ਰੋਟੀ ਇਸ ਦੀ ਪਈ ਹੈ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਏ। ਮਹਾਰਾਜ ਕਹਿੰਦੇ ਨੇ ਮੈਂ ਇੱਕ ਸਚਾਈ ਬਿਆਨ ਕਰ ਰਿਹਾ, ਇਹੀ ਸਚਾਈ ਹੈ। ਮਨੁੱਖ ਦੇ ਦਾਣੇ ਹਰ ਜਗ੍ਹਾ ਨਹੀਂ ਨੇ। ਜਹਾਂ ਦਾਣੇ ਜਿੱਥੇ ਹਨ, ਕਿ ਕਿਰਤ ਇਸ ਨੂੰ ਧੱਕੇ ਮਾਰੇਗੀ ਔਰ ਉੱਥੇ ਜਾਏਗਾ ਜਿੱਥੇ ਰੋਟੀ ਪਈ ਹੈ। ਮਨੁੱਖ ਜਿੱਥੇ ਹੈ ਉੱਥੇ ਰੋਟੀ ਨਹੀਂ ਹੈ, ਜਿੱਥੇ ਵੀ ਹੋਵੇ ਰੋਟੀ ਵਾਸਤੇ ਦੁਕਾਨ ਤੇ, ਬਾਜ਼ਾਰ ਤੇ, ਫੈਕਟਰੀ ਦੇ ਵਿੱਚ ਕਿਤੇ ਨਾ ਕਿਤੇ ਜਾਣਾ ਪਏਗਾ। ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਏ।
ਬਹੁਤ ਪੁਰਾਣੀ ਗੱਲ ਯਾਦ ਆ ਗਈ ਇਸ ਵਕਤ, ਗਾਲਬਨ ਮੈਂ ਸਮਝਦਾ 25-30 ਸਾਲ ਤੇ ਹੋ ਗਏ ਹੋਣੇ ਨੇ। ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਉਸ ਵਕਤ ਦੇ ਬਜ਼ੁਰਗ ਕਥਾਵਾਚਕ ਗਿਆਨੀ ਮਾਨ ਸਿੰਘ ਜੀ ਜੌਹਰ ਕਥਾ ਕਰ ਰਹੇ ਸਨ। ਮੈਂ ਆਸਨਸੋਲ ਤੋਂ ਅੰਮ੍ਰਿਤ ਵੇਲੇ ਦਿੱਲੀ ਪਹੁੰਚਿਆ। ਇਸ਼ਨਾਨ ਪਾਨ ਕਰਕੇ ਜਦ ਮੈਂ ਮੱਥਾ ਟੇਕਣ ਗਿਆ ਤਾਂ ਗਿਆਨੀ ਜੀ ਕਥਾ ਕਰ ਰਹੇ ਸਨ। ਪੁਰਾਣੇ ਬਜ਼ੁਰਗ ਕਥਾਵਾਚਕਾਂ ਦੇ ਚੋਂ ਤਿੰਨ ਚਾਰ ਮੰਨੇ ਜਾਂਦੇ ਸਨ, ਗਿਆਨੀ ਰਣਜੀਤ ਸਿੰਘ ਜੀ ਪਾਰਸ, ਪ੍ਰਿੰਸੀਪਲ ਗੰਗਾ ਸਿੰਘ, ਗਿਆਨੀ ਮਾਨ ਸਿੰਘ ਜੌਹਰ, ਬੇਦੀ ਬ੍ਰਿਜ ਬੱਲਭ ਸਿੰਘ। ਇਹ ਪੁਰਾਣੇ ਕਥਾਵਾਚਕਾਂ 'ਚ ਸੁਲਝੇ ਵਿਦਵਾਨ ਗੁਰਮੁਖ ਸਮਝੇ ਜਾਂਦੇ ਸਨ। ਗਿਆਨੀ ਰਣਜੀਤ ਸਿੰਘ ਜੀ ਪਾਰਸ, ਪ੍ਰਿੰਸੀਪਲ ਗੰਗਾ ਸਿੰਘ, ਬੇਦੀ ਬ੍ਰਿਜ ਬੱਲਭ ਸਿੰਘ ਔਰ ਗਿਆਨੀ ਮਾਨ ਸਿੰਘ ਜੌਹਰ, ਗਿਆਨੀ ਤੀਰਥ ਸਿੰਘ ਇਤਿਆਦਿਕ। ਇਹ ਬਜ਼ੁਰਗ ਕਥਾ ਕਰ ਰਹੇ ਸਨ। ਮੈਂ ਸੁਭਾਵਿਕ ਬੈਠ ਗਿਆ, ਭਾਵੇਂ ਮੈਂ ਜਾਣਾ ਸੀ ਅੱਗੇ, ਮੈਂ ਕਿਹਾ ਚਲੋ ਬਜ਼ੁਰਗਾਂ ਦੇ ਦਰਸ਼ਨ ਬਹੁਤ ਦਿਨਾਂ ਬਾਅਦ ਹੋਏ ਨੇ, ਕਥਾ ਸੁਣੀ। ਉਹ ਇੱਕ ਪੁਰਾਣਕ ਮਿੱਥ ਸੁਣਾ ਰਹੇ ਸਨ, ਇਸ ਪੰਕਤੀ ਨੂੰ ਆਧਾਰ ਬਣਾ ਕੇ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਏ ਦੀਵਾਨ। ਇੱਕ ਸੰਸਾਰ ਬਣਾਉਂਦਾ ਹੈ, ਇੱਕ ਸੰਸਾਰ ਨੂੰ ਟਿਕਾਉਂਦਾ ਹੈ, ਇੱਕ ਸੰਸਾਰ ਨੂੰ ਮਿਟਾਉਂਦਾ ਹੈ। ਦਰਅਸਲ ਕਿਰਿਆਵਾਂ ਜਗਤ ਦੇ ਵਿੱਚ ਤਿੰਨ ਹੋ ਰਹੀਆਂ ਨੇ, ਬਣਨਾ, ਟਿਕਣਾ, ਮਿਟਣਾ, ਹੋਰ ਕੁਝ ਵੀ ਨਹੀਂ ਹੋ ਰਿਹਾ। ਜੀਵ ਜੰਮਦੇ ਨੇ, ਜੀਵ ਟਿਕਦੇ ਨੇ, ਜੀਵ ਮਰਦੇ ਨੇ। ਸੰਸਾਰ ਦੇ ਵਿੱਚ ਅਸੀਂ ਕੁਝ ਬਣਾਉਂਦੇ ਹਾਂ, ਬਣਦਾ ਹੈ, ਕੁਝ ਦਿਨ ਟਿਕਦਾ ਹੈ, ਫਿਰ ਮਿਟ ਜਾਂਦਾ ਹੈ। ਐਸਾ ਕੁਝ ਵੀ ਨਹੀਂ ਜੋ ਨਾ ਮਿਟੇ। ਪ੍ਰਕਿਰਤੀ ਦਾ ਨਿਯਮ ਵੀ ਹੈ। ਪ੍ਰਕਿਰਤੀ ਦੇ ਅਰਥ ਕਿਧਰੇ ਨੇਚਰ ਨਾ ਕਰਨਾ, ਪ੍ਰਕਿਰਤੀ ਕ੍ਰਿਤ ਤੋਂ ਪਹਿਲੇ ਜੋ ਸੀ ਪਰਮਾਤਮਾ, ਉਹਦਾ ਨਿਯਮ ਵੀ ਹੈ। ਉਹ ਵੀ ਜੋ ਕੁਝ ਬਣਾਉਂਦਾ ਹੈ ਮਿਟਾ ਦਿੰਦਾ ਹੈ। ਸੂਰਜ ਬਣਾਇਆ ਹੈ ਨਾ, ਇੱਕ ਦਿਨ ਮਿਟਾ ਦੇਗਾ। ਘਟੰਤ ਦੀਪੰ ਘਟੰਤ ਰੂਪੰ ਘਟੰਤ ਰਵ ਸਸ ਨਖੱਤਰ ਗਗਨੰ। ਮਹਾਰਾਜ ਕਹਿੰਦੇ ਨੇ ਹਰ ਚੀਜ਼ ਬਣਦੀ ਹੈ, ਕੁਝ ਦੇਰ ਟਿਕਦੀ ਹੈ, ਫਿਰ ਮਿਟਦੀ ਹੈ। ਸੂਰਜ ਵੀ ਕੁਝ ਦੇਰ ਟਿਕਦਾ, ਫਿਰ ਇੱਕ ਦਿਨ ਮਿਟ ਜਾਂਦਾ ਹੈ। ਜੈਸੇ 40 ਸਾਲ ਤੋਂ ਬਾਅਦ ਸਾਡਾ ਸਰੀਰ ਘਟਣਾ ਸ਼ੁਰੂ ਹੋ ਜਾਂਦਾ ਹੈ। 40 ਸੀ ਪੁਰ ਹੋਏ, 85 ਪਗ ਖਿਸੇ, 60 ਕੇ ਬੁਢੇਪਾ ਆਵੇ। ਇੱਕ ਸੀਮਾ ਤੇ ਪਹੁੰਚ ਕੇ ਸੂਰਜ ਵੀ ਘਟਦਾ ਹੈ ਔਰ ਇੱਕ ਦਿਨ ਮਿਟ ਜਾਂਦਾ ਹੈ।
ਅਸੀਂ ਵੀ ਘਟਦੇ ਹਾਂ, ਘਟਦੇ ਹਾਂ, ਇੱਕ ਦਿਨ ਮਿਟ ਜਾਂਦੇ ਹਾਂ, ਮਿਟ ਜਾਂਦੇ ਹਾਂ। ਇਹ ਨਿਯਮ ਪ੍ਰਕਿਰਤੀ ਨੇ ਹਰ ਇੱਕ ਤੇ ਲਾਗੂ ਕੀਤਾ, ਹਰ ਇੱਕ ਤੇ ਲਾਗੂ ਕੀਤਾ। ਜੈਸੇ ਦਿਨਮਾਨ ਮੈਗਜ਼ੀਨ ਦੇ ਵਿੱਚ ਮੈਨੂੰ ਪੜ੍ਹਨ ਨੂੰ ਮਿਲਿਆ, ਜੋ ਭਾਰਤ ਦੇ ਵਿੱਚ ਸਾਇੰਸ ਦੀ ਪੱਤਰਿਕਾ ਹੈ, ਬਈ ਇੱਕ ਸੈਕਿੰਡ ਦੇ ਵਿੱਚ 40 ਲੱਖ ਟਨ ਵਜ਼ਨ ਸੂਰਜ ਦਾ ਘਟ ਰਿਹਾ ਇੱਕ ਸੈਕਿੰਡ ਦੇ ਵਿੱਚ। ਔਰ ਫਿਰ ਉਹ ਇੰਜ ਕਹਿੰਦੇ ਨੇ ਬੁੱਢਾ ਸੂਰਜ ਹੈ, ਆਪਣੀ ਜਵਾਨੀ ਹੰਢਾ ਬੈਠਾ ਹੈ। ਹੋਰ ਬ੍ਰਹਿਮੰਡ ਦੇ ਵਿੱਚ ਕਈ ਜਵਾਨ ਸੂਰਜ ਨੇ, ਕਈ ਬੱਚੇ ਸੂਰਜ ਨੇ, ਕਈ ਜਨਮ ਲੈਣ ਵਾਲੇ ਨੇ। ਇਸ ਨੂੰ ਇੰਜ ਕਹੀਏ ਜਿਵੇਂ 6 ਅਰਬ ਦੇ ਕਰੀਬ ਇਸ ਵਕਤ ਜ਼ਮੀਨ ਦੇ ਉੱਤੇ ਮਨੁੱਖ ਨੇ, ਕੁਝ ਬੁੱਢੇ ਨੇ, ਕੁਝ ਜਵਾਨ ਨੇ, ਕੁਝ ਬੱਚੇ ਨੇ। ਅੱਜ ਤੱਕ ਅਰਬਾਂ ਖਰਬਾਂ ਮਨੁੱਖਾਂ ਦੀਆਂ ਚਿਤਾਵਾਂ ਜਲ ਚੁੱਕੀਆਂ ਨੇ, ਕਬਰਾਂ ਬਣ ਚੁੱਕੀਆਂ ਨੇ। ਬਾਬਾ ਫਰੀਦ ਤੇ ਕਹਿੰਦੇ ਨੇ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਿਆ। ਅੱਜ ਸਾਇੰਸ ਮੰਨਣ ਲੱਗ ਪਈ ਹੈ, ਜਿੱਥੇ ਅਸੀਂ ਬੈਠੇ ਹਾਂ ਕਮ ਸੇ ਕਮ 10 ਬੰਦਿਆਂ ਦੀ ਖਾਕ ਜਾਂ ਰਾਖ ਤੇ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ। ਅਰਬਾਂ ਖਰਬਾਂ ਮਨੁੱਖਾਂ ਦੀਆਂ ਚਿਤਾਵਾਂ ਜਲ ਚੁੱਕੀਆਂ, ਅਰਬਾਂ ਖਰਬਾਂ ਮਨੁੱਖਾਂ ਦੀਆਂ ਕਬਰਾਂ ਬਣ ਚੁੱਕੀਆਂ ਨੇ। 6 ਅਰਬ ਮਨੁੱਖ ਜ਼ਮੀਨ ਤੇ ਇਸ ਵਕਤ ਮੌਜੂਦ ਨੇ। ਲੱਖਾਂ ਮਨੁੱਖੀ ਬੱਚੇ ਰੋਜ਼ ਜਨਮ ਲੈ ਰਹੇ ਨੇ, ਲੱਖਾਂ ਹੀ ਰੋਜ਼ ਰੁਖਸਤ ਹੋ ਰਹੇ ਨੇ, ਚਿਤਾਵਾਂ ਜਲ ਰਹੀਆਂ ਨੇ, ਕਬਰਾਂ ਬਣ ਰਹੀਆਂ। ਲੱਖਾਂ ਹੀ ਜੀਵ ਮਾਤਾਵਾਂ ਦੇ ਗਰਭ ਦੇ ਚ ਨੇ। ਅਕਾਲ ਪੁਰਖ ਕੀ ਦੇਹ ਮੈਂ ਕੋਟਕ ਬਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਕੇ ਤੇ ਰਵਸਸ ਕੋਟ ਜਲੇਸ। ਮਹਾਰਾਜ ਤੇ ਕਹਿੰਦੇ ਨੇ ਅਰਬਾਂ ਖਰਬਾਂ ਸੂਰਜ ਬਣੇ ਨੇ, ਅਰਬਾਂ ਸੂਰਜ ਮਿਟ ਚੁੱਕੇ ਨੇ, ਅਰਬਾਂ ਖਰਬਾਂ ਸੂਰਜ ਅਕਾਲ ਪੁਰਖ ਦੇ ਗਰਭ ਦੇ ਚ ਨੇ, ਜਨਮ ਲੈਣ ਵਾਲੇ ਨੇ। ਇਹ ਜਿਹੜਾ ਪਸਾਰਾ ਅਸੀਂ ਦੇਖਦੇ ਹਾਂ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਕਈ ਵਾਰ ਪਸਰਿਓ ਪਾਸਾਰਾ, ਕੋਈ ਇੱਕ ਦਫਾ, ਕਿਤਨੀ ਦਫਾ ਬਣ ਚੁੱਕਿਆ ਤੇ ਮਿਟ ਚੁੱਕਿਆ। ਇਹ ਲੰਬਾ ਚੌੜਾ ਸਿਲਸਿਲਾ ਕਈ ਦਫਾ ਹੋ ਚੁੱਕਿਆ ਤੇ ਮਿਟ ਚੁੱਕਿਆ। ਇਹ ਜੋ ਕਰਮ ਤਿੰਨ ਹੋ ਰਹੇ ਨੇ, ਕਿਰਿਆਵਾਂ ਤਿੰਨ ਹੋ ਰਹੀਆਂ ਨੇ, ਬਣਨਾ, ਟਿਕਣਾ, ਮਿਟਣਾ, ਇਹਨੂੰ ਪੁਰਾਣਕ ਮਿੱਥ ਬਿਆਨ ਕਰਕੇ ਫਿਰ ਉਹਨਾਂ ਨੇ ਗੁਰਮਤਿ ਦ੍ਰਿਸ਼ਟੀਕੋਣ ਗਿਆਨੀ ਮਾਨ ਸਿੰਘ ਨੇ ਸੰਗਤ ਦੇ ਸਾਹਮਣੇ ਰੱਖਿਆ। ਪੁਰਾਣਕ ਮਿੱਥ ਇਹ ਹੈ, ਸੰਸਾਰ ਬਣਾਉਂਦਾ ਹੈ ਬ੍ਰਹਮਾ, ਪਾਲਣਾ ਕਰਦਾ ਹੈ, ਟਿਕਾਉਂਦਾ ਹੈ ਵਿਸ਼ਨੂੰ, ਮਿਟਾ ਦਿੰਦਾ ਹੈ ਸ਼ੰਕਰ ਸ਼ਿਵ ਜੀ।
ਗਿਆਨੀ ਮਾਨ ਸਿੰਘ ਜੌਹਰ ਦਾ ਆਪਣਾ ਸੁਭਾਅ ਸੀ, ਥੋੜ੍ਹੀ ਜਿਹੀਆਂ ਮਜ਼ਾਕੀ ਤਬੀਅਤ ਦੇ ਵੀ ਸਨ, ਖੁਸ਼ ਖਰਮ। ਕਿਉਂਕਿ ਉਹਨਾਂ ਦਾ ਸੁਭਾਅ ਸੀ, ਉਹ ਇਸ ਸੁਭਾਅ ਨੂੰ ਅਕਸਰ ਕਥਾ ਦੇ ਵਿੱਚ ਵੀ ਜੋੜ ਦਿੰਦੇ ਸਨ। ਉਹਨਾਂ ਨੇ ਕਿਹਾ, ਵਿਸ਼ਨੂੰ ਭਗਵਾਨ ਜਦ ਜੀਵਾਂ ਦਾ ਰਿਜ਼ਕ ਵੰਡਣ ਲੱਗੇ, ਮੈਂ ਸੰਖੇਪ ਦੇ ਚ ਅਰਜ਼ ਪਿਆ ਕਰਨਾ, ਕਹਿੰਦਾ ਬੜੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਸਨ, ਪਸ਼ੂਆਂ ਦੀਆਂ, ਪੰਖੀਆਂ ਦੀਆਂ, ਮਨੁੱਖਾਂ ਦੀਆਂ। ਕਹਿਣ ਲੱਗਾ, ਉਹਨਾਂ ਮਨੁੱਖਾਂ ਦੀ ਕਤਾਰ ਦੇ ਵਿੱਚ, ਲਾਈਨ ਦੇ ਵਿੱਚ ਮੈਂ ਵੀ ਖੜ੍ਹਾ ਸੀ, ਮੈਂ ਵੀ ਖੜ੍ਹਾ ਸੀ। ਹਰ ਇੱਕ ਨੇ ਝੋਲੀ ਅੱਡੀ ਹੋਈ। ਵਿਸ਼ਨੂੰ ਕਿਸੇ ਦੀ ਝੋਲੀ 'ਚ ਦੋ ਮੁੱਠਾਂ ਪਾਉਂਦਾ ਹੈ, ਕਿਸੇ ਦੀ ਝੋਲੀ 'ਚ ਇੱਕ ਮੁੱਠ ਪਾਉਂਦਾ ਹੈ, ਕਿਸੇ ਦੀ ਝੋਲੀ 'ਚ ਅੱਧੀ ਮੁੱਠ ਪਾਉਂਦਾ ਹੈ। ਆਂਚਲਤਾ ਕਰਦੇ ਹੈ। ਉਹਨਾਂ ਦਾ ਆਪਣਾ ਢੰਗ, ਪੁਰਾਣਕ ਮਿੱਥ ਨੂੰ ਬਿਆਨ ਕਰਨ ਦਾ ਢੰਗ। ਕਿਸ ਹੀ ਵਾਦ ਘਾਟ ਕਿਸ ਹੀ ਭੈ, ਸਗਲੇ ਲਰ ਲਰ ਮੁਆ। ਦੋ ਭਰਾ ਲੜ ਪੈਂਦੇ ਨੇ, ਕੌਮਾਂ ਲੜ ਪੈਂਦੀਆਂ ਨੇ, ਕਿਸੇ ਕੋਲ ਵੱਧ ਹੈ, ਕਿਸੇ ਕੋਲ ਘੱਟ ਹੈ। ਕਿਸ ਹੀ ਵਾਦ ਘਾਟ ਕਿਸ ਹੀ ਭੈ, ਸਗਲੇ ਲਰ ਲਰ ਮੁਆ। ਸੰਸਾਰ ਦੇ ਵਿੱਚ ਲੜਾਈ ਝਗੜਾ ਕਿਸ ਕਿਸ ਚੀਜ਼ ਦਾ ਹੈ? ਕਿਸੇ ਕੋਲ ਕੋਈ ਚੀਜ਼ ਵੱਧ ਹੈ, ਕਿਸੇ ਕੋਲ ਘੱਟ ਹੈ। ਦੋ ਭਰਾਵਾਂ ਦੇ ਝਗੜਾ ਕਿਸ ਗੱਲ ਦਾ ਹੋ ਜਾਂਦਾ ਹੈ? ਵੱਧ ਘੱਟ ਦਾ ਹੋ ਜਾਂਦਾ ਹੈ। ਦੋ ਭੈਣਾਂ ਦੇ ਵਿੱਚ ਵੀ ਕਲੇਸ਼ ਮਚ ਜਾਂਦਾ ਹੈ, ਵੱਧ ਘੱਟ ਦਾ। ਕਿਸ ਹੀ ਵਾਦ ਘਾਟ ਕਿਸ ਹੀ ਭੈ, ਸਗਲੇ ਲਰ ਲਰ ਮੁਆ। ਤੋ ਗਿਆਨੀ ਮਾਨ ਸਿੰਘ ਜੀ ਝੌਰ ਸੁਣਾ ਰਹੇ ਸਨ, ਕਿਸੇ ਦੀ ਝੋਲੀ 'ਚ ਵਿਸ਼ਨੂੰ ਭਗਵਾਨ ਦੋ ਮੁੱਠਾਂ ਪਾ ਦਿੰਦਾ, ਕਿਸੇ ਦੀ ਝੋਲੀ 'ਚ ਇੱਕ, ਕਿਸੇ ਦੀ ਝੋਲੀ 'ਚ ਅੱਧੀ ਮੁੱਠ। ਇਹਦੇ ਉੱਤੇ ਉਹਨਾਂ ਨੇ ਅੱਧਾ ਘੰਟਾ ਲਾਇਆ ਸੀ, ਕਿਸ ਤਰੀਕੇ ਨਾਲ ਉਹ ਮੁੱਠਾਂ ਝੋਲੀ 'ਚ ਪਾ ਰਹੇ। ਮੈਂ ਮੁਖਤਸਰ ਅਰਜ਼ ਕਰਦਾ ਪਿਆ। ਕਹਿੰਦੇ ਨੇ, ਮੈਂ ਵੀ ਉਸ ਲਾਈਨ 'ਚ ਖੜ੍ਹਾ ਸੀ, ਬੜੀ ਮੁਸ਼ਕਿਲ ਨਾਲ ਕਹਿੰਦਾ ਮੇਰੀ ਵਾਰੀ ਆਈ। ਗਿਆਨੀ ਮਾਨ ਸਿੰਘ ਦੇ ਕਹਿਣ ਦਾ ਢੰਗ। ਕਹਿੰਦਾ ਮੈਂ ਵੀ ਝੋਲੀ ਅੱਡ ਕੇ ਖੜ੍ਹਾ, ਮੁੱਠਾਂ ਦੋਵੇਂ ਭਰੀਆਂ ਵਿਸ਼ਨੂੰ ਨੇ। ਮਾਨ ਸਿੰਘ ਕਹਿਣ ਲੱਗੇ, ਮੇਰੀ ਝੋਲੀ 'ਚ ਨਹੀਂ ਪਾਈਆਂ, ਇੰਜ ਖਿਲੇਰ ਦਿੱਤੀਆਂ। ਆਖਿਆ, ਗਿਆਨੀ ਸਿੰਘ, ਜਿੱਥੇ ਜਿੱਥੇ ਹੁਣ ਤੇਰੇ ਦਾਣੇ ਖਿਲੇਰੇ ਨੇ, ਚੁਣ ਲੈ। ਉਹ ਫਿਰ ਬੋਲੇ, 84 ਸਾਲ ਅੱਜ ਮੈਨੂੰ ਹੋ ਗਏ ਨੇ ਦਾਣੇ ਚੁਣਦਿਆਂ ਚੁਣਦਿਆਂ, ਜਿਸ ਦਿਨ ਦਾਣੇ ਮੁੱਕ ਗਏ, ਮਾਨ ਸਿੰਘ ਮੁੱਕ ਜਾਏਗਾ, ਮਾਨ ਸਿੰਘ ਮੁੱਕ ਜਾਏਗਾ।
ਔਰ ਹਕੀਕਤ ਹੈ, ਦਾਣੇ ਸਾਰਿਆਂ ਦੇ ਉਸਨੇ ਖਿਲੇਰੇ ਹੋਏ ਨੇ, ਕਿਸੇ ਦੀ ਝੋਲੀ 'ਚ ਨਹੀਂ ਪਾਉਂਦਾ। ਅਸਲੀਅਤ, ਜਹਾਂ ਦਾਣੇ ਤਹਾਂ ਖਾਣੇ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਹਰ ਇੱਕ ਦੇ ਦਾਣੇ ਉਸਨੇ ਖਿਲੇਰ ਦਿੱਤੇ, ਚੁਣੋ ਆਪੇ। ਕਿਰਤ ਕੀ ਬਾਂਦੀ ਜਗ ਫਿਰੇ, ਚਿਤ ਬੰਦ ਨਾ ਧੀਰਾ। ਕਿਰਤ ਭਜਾਈ ਫਿਰਦੀ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸਚੇ। ਮਹਾਰਾਜ ਕਹਿੰਦੇ ਨੇ ਇੱਕ ਸਚਾਈ ਹੈ, ਬੜੀ ਪਰਬਲ ਸਚਾਈ ਹੈ। ਜਿੱਥੇ ਦਾਣੇ ਨੇ ਕਿਰਤ ਧੱਕਾ ਮਾਰੇਗੀ, ਉੱਥੇ ਜਾਣਾ ਪਏਗਾ। ਮਨੁੱਖ ਜਿੱਥੇ ਬੈਠਾ ਹੈ ਉੱਥੇ ਰਿਜ਼ਕ ਨਹੀਂ ਹੈ, ਰਿਜ਼ਕ ਲੱਭਣਾ ਪਏਗਾ। ਭਰਤਰੀ ਨੇ ਤੰਗ ਆ ਕੇ ਇੱਥੋਂ ਹੀ, ਕਿਉਂਕਿ ਉਹਨੂੰ ਦੂਜੇ ਚੌਥੇ ਦਿਨ ਭਿਕਸ਼ਾ ਮੰਗਣ ਲਈ ਜਾਣਾ ਪੈਂਦਾ ਸੀ, ਗੋਰਖ ਨੇ ਉਹਦੀ ਇਹੀ ਸੇਵਾ ਲਾਈ। ਤੇ ਯੋਗੀਆਂ ਨੂੰ ਵੀ ਭਿਕਸ਼ਾ ਮੰਗਣੀ ਪੈਂਦੀ ਹੈ, ਜਿਵੇਂ ਬੌਧ ਭਿਕਸ਼ੂ ਭਿਕਸ਼ਾ ਮੰਗਦੇ ਨੇ, ਇਸ ਤਰ੍ਹਾਂ ਜੋਗੀ ਵੀ। ਪਰ ਇਹ ਰਾਜਾ ਰਹਿ ਚੁੱਕਿਆ ਸੀ, ਧਾਰ ਸਟੇਟ ਦਾ ਰਾਜਾ ਸੀ, ਰਾਜਾ ਬਿਕਰਮਾਜੀਤ ਦਾ ਛੋਟਾ ਭਰਾ ਸੀ, ਬਿਕਰਮਾਜੀਤ ਉਜੈਨ ਦਾ ਰਾਜਾ ਸੀ ਤੇ ਭਰਤਰੀ ਧਾਰ ਦਾ ਰਾਜਾ ਸੀ। ਪਰ ਅੱਜ ਭਿਕਸ਼ਾ ਮੰਗਣੀ ਪੈ ਗਈ, ਜੋਗੀ ਬਣਿਆ। ਰੱਬ ਦੇ ਨੇ ਇੱਕ ਪਿੰਡ ਦੇ ਵਿੱਚ ਗਿਆ ਸੀ। ਪਿੰਡ ਦਾ ਜਿਹੜਾ ਮੁਖੀਆ ਸਰਪੰਚ ਸੀ, ਉਹ ਕਿਧਰੇ ਚਲਾਣਾ ਕਰ ਗਿਆ, ਤੋ ਸਾਰੇ ਮਰਗੜ ਘਾਟ ਪਹੁੰਚੇ ਹੋਏ, ਘਰ ਘਰ ਦੇ ਸੋਗ ਕਰਕੇ ਕਿਸੇ ਨੇ ਰੋਟੀ ਬਣਾਈ ਨਹੀਂ। ਦੋ ਚਾਰ ਦਰਵਾਜ਼ਿਆਂ ਤੇ ਦਸਤਕ ਦਿੱਤੀ, ਭਿਕਸ਼ਾ ਮਿਲੀ ਨਹੀਂ, ਦੂਜੇ ਪਿੰਡ ਚਲਾ ਗਿਆ, 2 ਮੀਲ ਦੀ ਦੂਰੀ ਤੇ। ਉੱਥੇ ਮੇਲਾ ਲੱਗਿਆ ਹੋਇਆ ਸੀ ਬੜਾ ਭਾਰੀ, ਸਾਰਾ ਪਿੰਡ ਮੇਲੇ ਤੇ ਪਹੁੰਚਿਆ ਹੋਇਆ। ਦੁਖੀ ਹਿਰਦੇ ਨਾਲ ਵਾਪਸ ਆ ਗਿਆ ਆਪਣੀ ਕੁਟੀਆ 'ਚ। ਹੁਣ ਇੱਕ ਤੇ 2 ਦਿਨ ਦਾ ਭੁੱਖਾ, ਯੋਗੀ ਅਕਸਰ ਕਈ ਦਫਾ ਰੋਜ਼ ਨਹੀਂ ਖਾਂਦੇ, ਦੂਜੇ ਦਿਨ ਖਾਣਗੇ। ਔਰ ਰੋਜ਼ ਵੀ ਖਾਣਾ ਹੈ ਤੇ ਅੱਧੇ ਪੇਟ ਖਾਣਾ ਹੈ, ਦੁਪਹਿਰ ਤੋਂ ਬਾਅਦ ਔਰ ਇੱਕ ਟਾਈਮ। ਜ਼ਿਆਦਾ ਇਹ ਪਾਣੀ ਪੀਂਦੇ ਨੇ, ਕਿਉਂਕਿ ਜਿਸ ਤਰ੍ਹਾਂ ਦੀ ਉਹ ਸਾਧਨਾ ਕਰਦੇ ਨੇ, ਸਰੀਰ ਦੇ ਅੰਦਰ ਗਰਮੀ ਵੱਧਦੀ ਹੈ, ਪਾਣੀ ਇਹਨਾਂ ਨੂੰ ਜ਼ਿਆਦਾ ਪੀਣਾ ਪੈਂਦਾ ਹੈ। ਪਰ ਅੱਜ ਇਹ 2 ਦਿਨ ਦਾ ਭੁੱਖਾ ਹੈ ਤੇ ਇੱਕ ਪੈਦਲ 2 ਪਿੰਡਾਂ 'ਚ ਜਾਣਾ ਪਿਆ, ਜ਼ਿਆਦਾ ਚੱਲਣਾ ਪਿਆ, ਥੱਕਿਆ ਹਾਰਿਆ ਆਇਆ।
ਇਹਦਾ ਇੱਕ ਛੰਦ ਹੈ ਵੈਰਾਗ ਸ਼ਤਕ ਦੇ, ਜਿਹਦੇ ਤਿੰਨ ਗ੍ਰੰਥ ਨੇ, ਨੀਤੀ ਸ਼ਤਕ, ਵੈਰਾਗ ਸ਼ਤਕ ਤੇ ਸ਼ਿੰਗਾਰ ਸ਼ਤਕ। ਪਰ ਧਾਰਮਿਕ ਜਗਤ ਦੇ ਵਿੱਚ ਪ੍ਰਚਲਿਤ ਹੈ ਵੈਰਾਗ ਸ਼ਤਕ। ਸ਼ਾਇਦ ਆਪ ਨੂੰ ਪਤਾ ਹੋਵੇ, ਪ੍ਰਾਣਾਯਾਮ ਦੀ ਸਾਧਨਾ ਕਰਕੇ ਇਸਨੇ ਆਪਣੀ ਉਮਰ ਵੀ ਬੜੀ ਲੰਬੀ ਕਰ ਲਈ ਸੀ ਔਰ ਇਹ ਗੁਰੂ ਨਾਨਕ ਦੇਵ ਜੀ ਦੇ ਵਕਤ ਮੌਜੂਦ ਸੀ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤਿੰਨ ਸ਼ਬਦ ਵੀ ਭਰਤਰੀ ਦੇ ਪ੍ਰਤੀ ਉਚਾਰਨ ਕੀਤੇ ਨੇ ਆਸਾ ਰਾਗ ਦੇ ਅੰਦਰ। ਤਿੰਨਾਂ ਸ਼ਬਦਾਂ ਦਾ ਵੱਖ-ਵੱਖ ਆਸ਼ਾ ਹੈ। ਲੱਗਦਾ ਹੈ ਭਰਤਰੀ ਨੇ ਕੁਝ ਇਸ ਤਰ੍ਹਾਂ ਦੇ ਪ੍ਰਸ਼ਨ ਕੀਤੇ ਹੋਣਗੇ। ਇਹ ਤਿੰਨਾਂ ਦੀਆਂ ਦੋ ਦੋ ਪੰਕਤੀਆਂ ਵੀ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਜਲ ਤੇ ਉਪਜੇ ਜਲ ਤੇ ਜੋ ਦੂਰ, ਜਲ ਮੇ ਜੋਤ ਰਿਹਾ ਭਰਪੂਰ, ਸੁਣ ਭਰਤਰ ਨਾਨਕ ਕਹੇ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਦੂਸਰੀ, ਸਗਲੀ ਜੋਤ ਹਮਾਰੀ ਸਮਿਆ। ਇੱਥੇ ਕਿਧਰੇ ਭਰਤਰੀ ਨੇ ਪੁੱਛ ਲਿਆ, ਤੁਹਾਡਾ ਪੰਥ ਕੀ ਹੈ? ਤੋ ਸਾਹਿਬ ਕਹਿੰਦੇ ਨੇ, ਸਗਲੀ ਜੋਤ ਹਮਾਰੀ ਸਮਿਆ, ਨਾਨਾ ਵਰਨ ਅਨੇਕੰ, ਕਹਿ ਨਾਨਕ ਸੁਣ ਭਰਤਰ ਜੋਗੀ, ਪਾਰ ਬ੍ਰਹਮ ਲਿਵ ਏਕੰ। ਸਾਰਿਆਂ ਦੇ ਨਾਲ ਚੱਲਣਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਬਸ ਨਾਨਕ ਦਾ ਇਹੀ ਪੰਥ ਹੈ, ਕੋਈ ਪੰਥ ਨਹੀਂ ਹੈ। ਭਰਤਰੀ, ਹੋਰ ਕੋਈ ਪੰਥ ਨਹੀਂ ਹੈ। ਤੀਸਰਾ, ਸਿਫਤੀ ਰਤਾ ਸਦ ਬੈਰਾਗੀ, ਜੂਏ ਜਨਮ ਨ ਹਾਰੇ, ਕਹਿ ਨਾਨਕ ਸੁਣ ਭਰਤਰ ਜੋਗੀ, ਖੀਵਾ ਅੰਮ੍ਰਿਤ ਧਾਰੇ। ਸਵਾਸਾਂ ਨੂੰ ਰੋਕ ਕੇ ਇਸਨੇ ਆਪਣੀ ਉਮਰ ਲੰਬੀ ਕੀਤੀ ਸੀ। ਰਾਜਾ ਬਿਕਰਮਾਜੀਤ ਦਾ ਛੋਟਾ ਭਰਾ। ਅੱਜ 2 ਦਿਨ ਦਾ ਭੁੱਖਾ ਹੈ, ਭੁੱਖ ਤੋਂ ਬੇਵਲ ਆਪਣੀ ਕੁਟੀਆ ਚ ਆਇਆ। ਉਦੋਂ ਇਹ ਵੈਰਾਗ ਸ਼ਤਕ ਗ੍ਰੰਥ ਦੀ ਰਚਨਾ ਵੀ ਕਰ ਰਿਹਾ ਸੀ। ਉਹਦਾ ਇੱਕ ਛੰਦ ਮੈਂ ਤੁਹਾਨੂੰ ਸਰਵਨ ਕਰਾਵਾਂ। ਉਹ ਕਹਿੰਦਾ, ਨਾਗੋਂ ਕਾ ਆਹਾਰ ਬਿਆਰ ਮਾਟੀ ਕੀਨੋ ਮੁਖ ਚਾਰ, ਉਦਮ ਨਾ ਹਿੰਸਾ ਵਾਰ ਸੁਖ ਸਦਾ ਹੋਏ। ਹੇ ਪਰਮਾਤਮਾ, ਸਭ ਤੋਂ ਇੱਕ ਤ੍ਰਿਗਤ ਜੋਨ ਤੂੰ ਬਣਾਈ ਸੱਪ, ਫਨੀਅਰ ਨਾਗ, ਜ਼ਹਿਰੀਲੇ ਨਾਗ, ਉਹਨਾਂ ਦਾ ਮੂਲ ਰਿਜ਼ਕ ਤੂੰ ਬਣਾਇਆ ਮਿੱਟੀ। ਖੁੱਡ ਦੇ ਵਿੱਚ ਵੀ ਇਹਨਾਂ ਨੂੰ ਮਿੱਟੀ ਮਿਲ ਜਾਂਦੀ ਹੈ। ਜੈਸੇ ਮੂਲ ਰਿਜ਼ਕ ਮਨੁੱਖ ਦਾ ਅੰਨ ਹੈ, ਕਣਕ ਹੈ, ਭਾਵੇਂ ਹਜ਼ਾਰਾਂ ਚੀਜ਼ਾਂ ਖਾਵੇ ਹੋਰ। ਸੱਪ ਦਾ ਵੀ ਮੂਲ ਰਿਜ਼ਕ ਮਿੱਟੀ ਹੈ। ਪਵਨ ਦੇ ਜੋ ਪਾਣੀ ਦੀ ਨਮੀ ਹੈ, ਉਹਦੇ ਚੋਂ ਹੀ ਪਾਣੀ ਪੀ ਲੈਂਦਾ ਹੈ, ਹਵਾ ਦੇ ਚੋਂ ਹੀ ਪਾਣੀ ਕੱਢ ਲੈਂਦਾ ਹੈ। ਕੁਝ ਇਸ ਢੰਗ ਦਾ ਆਲਾ ਪਰਿਪੂਰਨ ਪਰਮਾਤਮਾ ਨੇ ਸੱਪ ਦੇ ਚ ਬਣਾਇਆ। ਇਹ ਕਹਿੰਦਾ, ਇਤਨੀ ਤ੍ਰਿਗਤ ਜੋਨ ਜਿਹਨੂੰ ਦੇਖਣ ਨੂੰ ਵੀ ਜੀ ਨਹੀਂ ਕਰਦਾ, ਉਹਦੇ ਤੇ ਤੂੰ ਇਤਨਾ ਤਰਸ ਖਾਂਦਾ ਹੈ, ਉਹਦਾ ਰਿਜ਼ਕ ਉਹਦੇ ਘਰ ਦੇ ਚ ਹੀ ਮਿਲ ਜਾਂਦਾ ਹੈ, ਉਹਨੂੰ ਭੱਜਣਾ ਦੌੜਨਾ ਨਹੀਂ ਪੈਂਦਾ ਰਿਜ਼ਕ ਦੀ ਖਾਤਰ।
ਕਿਉਂਕਿ ਜਿਸ ਖੁੱਡ ਦੇ ਚ ਰਹਿੰਦਾ ਉੱਥੇ ਵੀ ਮਿੱਟੀ ਮਿਲ ਜਾਂਦੀ ਹੈ। ਨਾਗੋਂ ਕਾ ਆਹਾਰ ਬਿਆਰ, ਬਿਆਰ ਕਹਿੰਦੇ ਨੇ ਹਵਾ ਨੂੰ, ਤੇ ਮਾਟੀ ਮਿੱਟੀ। ਬਿਆਰ ਦੇ ਚੋਂ, ਹਵਾ ਦੇ ਚੋਂ ਹੀ ਪਾਣੀ ਪੀ ਲੈਂਦੇ ਨੇ। ਨਾਗੋਂ ਕਾ ਆਹਾਰ ਬਿਆਰ ਮਾਟੀ ਕੀਨੋ ਮੁਖ ਚਾਰ, ਉਦਮ ਨਾ ਹਿੰਸਾ ਵਾਰ ਸੁਖ ਸਦਾ ਹੋਏ ਹੈ। ਅੰਕੁਰ ਤ੍ਰਿਣਾਦ ਸੁਧਾ ਸੋ ਪ੍ਰਸਾਦ ਪਾਵੇ, ਪਸ਼ੂ ਐਲਾਦ ਧਾਰ ਧਰਾ ਸੋਏ। ਕਈ ਜੰਗਲੀ ਜਾਨਵਰ ਤੂੰ ਜੰਗਲ ਦੇ ਵਿੱਚ ਬਣਾਏ ਨੇ, ਹਿਰਨ ਇਤਿਆਦਿਕ, ਚਿੱਤਲ ਇਤਿਆਦਿਕ, ਨੀਲ ਗਾਇਆਂ। ਉਹਨਾਂ ਦਾ ਆਹਾਰ ਜੰਗਲ ਦੇ ਘਾਸ ਪੱਤੇ ਬਣਾਏ, ਬੜਾ ਬਣਾਇਆ ਤੂੰ ਜੰਗਲ ਦੇ ਵਿੱਚ ਘਾਸ ਪੱਤੇ, ਉਹਨਾਂ ਨੂੰ ਸਹਿਜੇ ਰਿਜ਼ਕ ਮਿਲ ਜਾਂਦਾ। ਰਚੀ ਨਰੋਂ ਕੀ ਬਿੱਤ, ਜੋਨਾ ਬਿਨਾ ਬਿੱਤ, ਰੰਡੀ ਪੂਤ ਸਮ ਤਾਏ, ਦੰਡੀ ਨਾਏ ਕੋਇ। ਇੱਕ ਮਹਾਨ ਸੰਤ ਭਗਤ ਦੇ ਬੋਲ ਨੇ, ਤੋ ਕਹਿਣ ਦੇ ਵਿੱਚ ਮੈਂ ਸੰਕੋਚ ਨਾ ਕਰਾਂ। ਉਹ ਕਹਿੰਦਾ, ਹੇ ਪਰਮਾਤਮਾ, ਤੂੰ ਮਨੁੱਖ ਦੀ ਰੋਜ਼ੀ ਖਿਲੇਰ ਦਿੱਤੀ ਹੈ, ਲੱਭਣੀ ਪੈਂਦੀ ਹੈ, ਇਹਨੂੰ ਪਤਾ ਵੀ ਨਹੀਂ ਹੁੰਦਾ ਮੇਰਾ ਰਿਜ਼ਕ ਕਿੱਥੇ ਹੈ, ਔਰ ਰਿਜ਼ਕ ਇਸ ਨੂੰ ਧੱਕੇ ਮਾਰਦਾ ਹੈ। ਬਿਨਾਂ ਪੁਰਸ਼ਾਰਥ ਦੇ, ਬਿਨਾਂ ਮਿਹਨਤ ਦੇ ਇਹ ਰਿਜ਼ਕ ਲੱਭਦਾ ਨਹੀਂ। ਅਸ਼ਰਫੁਲ ਮਖਲੂਕਾਤ, ਧਰਤੀ ਦਾ ਸਰਦਾਰ ਮਨੁੱਖ, ਇਹਦੀ ਰੋਜ਼ੀ ਤੂੰ ਔਖੀ ਬਣਾਈ। ਮੈਂ ਤੈਨੂੰ ਕਵਾਂਗਾ ਤੂੰ ਰੰਡੀ ਦਾ ਪੁੱਤਰ ਹੈ, ਤੇਰਾ ਪਿਓ ਹੈ ਨਹੀਂ ਜੇ ਤੈਨੂੰ ਕੋਈ ਅਕਲ ਦਿੰਦਾ। ਭਰਤਰੀ, ਰਾਜਯੋਗੀ ਭਰਤਰੀ, ਰੰਡੀ ਪੂਤ ਸਮ ਤਾਏ, ਦੰਡੀ ਨਾਏ ਕੋਈ। ਤੈਨੂੰ ਕੌਣ ਸਮਝਾਵੇ? ਜਿਹੜਾ ਸਮਾਂ ਮੇਰਾ ਭਜਨ ਦੇ ਚ ਲੱਗਣਾ ਚਾਹੀਦਾ ਸੀ, ਭਿਕਸ਼ਾ ਮੰਗਣ ਦੇ ਚ ਲੱਗ ਜਾਂਦਾ ਹੈ। 2 ਦਿਨ ਦਾ ਮੈਂ ਭੁੱਖਾ, ਹੁਣ ਤੇਰਾ ਨਾਮ ਮੈਨੂੰ ਨਹੀਂ ਚੰਗਾ ਲੱਗਦਾ। ਕਬੀਰ ਦੇ ਬੋਲ, ਭੂਖੇ ਭਗਤ ਨਾ ਕੀਜੇ, ਇਹ ਮਾਲਾ ਆਪਣੀ ਲੀਜੇ। ਐ ਲੈ ਆਪਣੀ ਮਾਲਾ, ਭੁੱਖਿਆਂ ਤੇਰੀ ਬੰਦਗੀ ਨਹੀਂ ਹੋਣੀ, ਨਾਮ ਨਹੀਂ ਜਪਿਆ ਜਾਣਾ। ਤਨ ਰੋਟੀ ਹੈ, ਇਹ ਜੀਵੇਗਾ ਵੀ ਰੋਟੀ ਦੇ ਆਸਰੇ ਤੇ, ਉਸ ਤੋਂ ਬਿਨਾਂ ਨਹੀਂ ਜੀ ਸਕਦਾ। ਭਗਤ ਕਬੀਰ ਇਸ ਵਾਸਤੇ ਚਾਰਾਂ ਨੂੰ ਧੰਨ ਧੰਨ ਕਹਿੰਦੇ ਨੇ, ਧੰਨ ਗੋਪਾਲ, ਧੰਨ ਗੁਰਦੇਵ, ਧੰਨ ਅਨਾਦ ਭੂਖੇ ਕਵਲਟੇ ਕੇਵ। ਧੰਨਤਾ ਦੇ ਯੋਗ ਹੈ ਪਰਮਾਤਮਾ ਤੂੰ, ਧੰਨਤਾ ਦਾ ਰੂਪ ਹੈ ਤੇਰੀ ਜੋਤ, ਸ਼ਬਦ, ਗੁਰੂ। ਔਰ ਧੰਨਤਾ ਦੇ ਯੋਗ ਹੈ ਇਹ ਅੰਨ, ਰੋਟੀ, ਇਹ ਪੇਟ ਦੇ ਚ ਪੈ ਜਾਏ ਤੇ ਗੁਰੂ ਵੀ ਚੰਗਾ ਲੱਗਦਾ ਹੈ, ਰੱਬ ਵੀ ਚੰਗਾ ਲੱਗਦਾ ਹੈ, ਨਹੀਂ ਤੇ ਰੱਬ ਤੂੰ ਨਹੀਂ ਚੰਗਾ ਲੱਗਦਾ। ਧੰਨ ਅਨਾਦ ਭੂਖੇ ਕਵਲਟੇ ਕੇਵ। ਫਿਰ ਚੌਥਾ, ਧੰਨ ਹੋਏ ਸੰਤ ਜਿਨ ਐਸੀ ਜਾਣੀ, ਤਿਨ ਕੋ ਮਿਲਬੋ ਸਾਰੰਗ ਪਾਣੀ। ਉਹ ਸੰਤ ਵੀ ਧੰਨਤਾ ਦੇ ਯੋਗ ਜਿਨ੍ਹਾਂ ਨੇ ਇਸ ਅਸਲੀਅਤ ਨੂੰ ਸਮਝਿਆ, ਇਸ ਹਕੀਕਤ ਨੂੰ ਜਾਣਿਆ। ਤਨ ਰੋਟੀ ਹੈ, ਭੌਤਿਕ ਪਦਾਰਥ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਇਸਲਾਮ ਚਾਰ ਤੱਤ ਮੰਨਦਾ ਹੈ, ਪੰਜ ਨਹੀਂ ਮੰਨਦਾ। ਯਹੂਦੀ ਈਸਾਈ ਵੀ ਕਰੀਬਨ ਕਰੀਬਨ ਪੰਜਵਾਂ ਤੱਤ ਨਹੀਂ ਮੰਨਦੇ।
ਇੱਥੇ ਤੁਹਾਡੇ ਨਿਕਟ ਇੰਗਲੈਂਡ ਵਿੱਚ ਸ਼ਾਇਦ 3 ਸਾਲ ਪਹਿਲੇ ਇੱਕ ਉੱਘੇ ਮੁਸਲਮ ਵਿਦਵਾਨ ਨੇ, ਜਿਹਦੇ ਅਕਸਰ ਲੇਖ ਉੱਥੇ ਜੰਗ ਅਖਬਾਰ ਉਰਦੂ ਦਾ ਉਹਦੇ 'ਚ ਨਿਕਲਦੇ ਰਹਿੰਦੇ, ਲਿਖਦਾ ਰਹਿੰਦਾ। ਸੁਭਾਵਕ ਕਿਧਰੇ ਰੇਡੀਓ ਟੀਵੀ ਤੇ ਕਥਾ ਸੁਣੀ ਉਸਨੇ ਤੇ ਉਹਦੇ 'ਚ ਕੋਈ ਸੂਫੀ ਕਲਾਮ ਸੁਣਿਆ, ਗੁਰਦੁਆਰੇ ਆਉਣ ਲੱਗ ਪਿਆ। ਮੇਰੇ ਕਮਰੇ 'ਚ ਆ ਕੇ ਮੈਨੂੰ ਕਹਿਣ ਲੱਗਾ, ਸਰੀਰ ਦੇ ਵਿੱਚ ਪੰਜਵਾਂ ਤੱਤ ਕਿਹੜੀ ਥਾਂ ਤੇ ਹੈ? ਸਰੀਰ ਦੇ ਵਿੱਚ ਮਿੱਟੀ ਹੈ, ਸਮਝ ਚ ਆਉਂਦੀ ਹੈ, ਮਿੱਟੀ ਦਾ ਪੁਤਲਾ ਹੈ। ਸਰੀਰ ਦੇ ਵਿੱਚ ਹਵਾ ਹੈ, ਪਵਨ ਹੈ, ਦਿਸਦੀ ਹੈ, ਪਤਾ ਚੱਲਦਾ ਹੈ। ਸਰੀਰ ਦੇ ਵਿੱਚ ਅਗਨੀ ਵੀ ਹੈ, ਸਰੀਰ ਦੇ ਵਿੱਚ ਪਾਣੀ ਵੀ ਹੈ। ਇਹ ਜੋ ਪੰਜਵਾਂ ਤੱਤ ਭਾਰਤ ਦੇ ਰਿਸ਼ੀ ਮੁਨੀ ਮੰਨਦੇ ਨੇ ਆਕਾਸ਼, ਸਪੇਸ, ਜਗ੍ਹਾ, ਇਹ ਸਰੀਰ ਦੇ ਵਿੱਚ ਕਿਹੜੀ ਥਾਂ ਤੇ ਹੈ? ਪੰਜਵਾਂ ਤੱਤ ਕੋਈ ਨਹੀਂ ਹੈ। ਮੈਨੂੰ ਕਹਿਣ ਲੱਗੇ, ਜਦ ਤੁਸੀਂ ਪੰਜ ਤੱਤਾਂ ਦੀ ਵਿਆਖਿਆ ਕੀਤੀ, ਮੈਂ ਰੇਡੀਓ ਤੇ ਸੁਣੀ, ਮੈਨੂੰ ਦੁੱਖ ਹੋਇਆ ਕਿ ਤੁਸੀਂ ਵੀ ਪੰਜ ਤੱਤ ਮੰਨਦੇ ਹੋ। ਮੈਂ ਕਿਹਾ, ਪੰਜ ਤੱਤ ਮੰਨਦੇ ਕੀ ਆ, ਪ੍ਰਮਾਤਮਾ ਨੇ ਬਣਾਈ ਪੰਜ ਤੱਤ ਨੇ, ਪ੍ਰਭੂ ਨੇ ਬਣਾਈ ਪੰਜ। ਕਹਿੰਦਾ ਨਹੀਂ, ਪੰਜਵਾਂ ਤੱਤ ਦੱਸੋ ਸਰੀਰ ਦੇ ਵਿੱਚ ਕਿੱਥੇ? ਪਾਣੀ ਹੈ ਅਸੀਂ ਮੰਨਦੇ ਹਾਂ, ਮਿੱਟੀ ਹੈ ਅਸੀਂ ਮੰਨਦੇ ਹਾਂ, ਅਗਨੀ ਹੈ ਅਸੀਂ ਮੰਨਦੇ ਹਾਂ, ਹਵਾ ਹੈ ਅਸੀਂ ਮੰਨਦੇ ਹਾਂ। ਪਹਿਲੇ ਦੱਸੋ ਸਰੀਰ ਦੇ ਵਿੱਚ ਆਕਾਸ਼ ਕਿਹੜੀ ਥਾਂ ਤੇ? ਸਰੀਰ ਆਕਾਸ਼ ਦੇ ਵਿੱਚ, ਸਰੀਰ ਨੂੰ ਹੋਣ ਵਾਸਤੇ ਵੀ ਜਗ੍ਹਾ ਚਾਹੀਦੀ ਹੈ, ਸਥਾਨ ਚਾਹੀਦਾ, ਸਪੇਸ ਚਾਹੀਦੀ ਹੈ। ਇਹਨਾਂ ਪੰਜ ਤੱਤਾਂ ਨੂੰ ਹੋਣ ਵਾਸਤੇ ਵੀ ਤੇ ਇੱਕ ਤੱਤ ਚਾਹੀਦਾ, ਜਗ੍ਹਾ ਤੇ ਚਾਹੀਦੀ ਹੈ, ਸਪੇਸ ਤੇ ਚਾਹੀਦਾ। ਪੰਜਵਾਂ ਤੱਤ ਆਕਾਸ਼, ਜਗ੍ਹਾ, ਅਸਥਾਨ। ਅਗਰ ਇਹ ਨਾ ਹੋਵੇ, ਹਵਾ ਕਿੱਥੇ ਹੋਵੇਗੀ, ਪਾਣੀ ਕਿੱਥੇ ਹੋਵੇਗੀ, ਮਿੱਟੀ ਕਿੱਥੇ ਹੋਵੇਗੀ, ਅਗਨ ਕਿੱਥੇ ਹੋਵੇਗੀ? ਅਸਥਾਨ ਤੇ ਚਾਹੀਦਾ, ਸਪੇਸ ਤੇ ਚਾਹੀਦਾ, ਸੂਰਜ ਨੂੰ ਹੋਣ ਵਾਸਤੇ, ਸਾਗਰ ਨੂੰ ਹੋਣ ਵਾਸਤੇ, ਧਰਤੀ ਨੂੰ ਹੋਣ ਵਾਸਤੇ, ਸਰੀਰ ਨੂੰ ਹੋਣ ਵਾਸਤੇ, ਇਸ ਤਨ ਨੂੰ ਹੋਣ ਵਾਸਤੇ। ਕਹਿਣ ਲੱਗੇ ਇਸ ਤਰ੍ਹਾਂ ਵੀ ਸੋਚਿਆ ਜਾਂਦਾ? ਤਾਂ ਮੈਂ ਕਿਹਾ ਦਿਮਾਗ ਨੂੰ ਤਾਲੇ ਲਾਏ ਜਾਂਦੇ ਨੇ, ਇਸ ਤਰ੍ਹਾਂ ਵੀ ਸੋਚਿਆ ਜਾਂਦਾ ਹੈ। ਭਾਰਤ ਦੇ ਰਿਸ਼ੀ ਮੁਨੀਆਂ ਨੇ ਬਹੁਤ ਗਹਿਰਾ ਸੋਚਿਆ। ਅਗਰ ਸਪੇਸ ਨਹੀਂ ਹੈ, ਜਗ੍ਹਾ ਹੀ ਨਹੀਂ ਹੈ, ਤਾਂ ਤਨ ਕਿੱਥੇ ਹੋਵੇਗਾ? ਇਹ ਜ਼ਮੀਨ ਕਿੱਥੇ ਹੋਵੇਗੀ? ਇਹ ਸੂਰਜ ਚੰਦ ਤਾਰੇ ਕਿੱਥੇ ਆਉਣਗੇ? ਇਹ ਸਾਗਰ ਕਿੱਥੇ ਹੋਵੇਗਾ? ਅਸਥਾਨ, ਪੰਜਵਾਂ ਤੱਤ ਆਕਾਸ਼। ਇਹ ਪੰਜ ਤੱਤ ਦਾ ਪੁਤਲਾ ਹੈ ਔਰ ਚੱਲੇਗਾ ਅੰਨ ਪਾਣੀ ਦੇ ਆਸਰੇ ਤੇ। ਸਾਡੇ ਤ੍ਰੈਮਣ ਦੇਹੁਰੀ ਚੱਲੇ ਪਾਣੀ ਅੰਨ। ਦੂਸਰਾ ਸਾਡਾ ਸੂਖਸ਼ਮ ਸਰੀਰ ਹੈ, ਇਹ ਅੰਨ ਪਾਣੀ ਦਾ ਪੁਤਲਾ ਨਹੀਂ ਹੈ। ਉਹਨੂੰ ਮਨ ਵੀ ਕਹਿ ਦਿੰਦੇ ਨੇ, ਉਹਨੂੰ ਸੂਖਸ਼ਮ ਸਰੀਰ ਵੀ ਕਹਿ ਦਿੰਦੇ ਨੇ, ਉਹਨੂੰ ਜੀਵ ਆਤਮਾ ਵੀ ਕਹਿ ਦਿੰਦੇ ਨੇ। ਗਿਆਨ ਗੁਰੂ ਆਤਮ ਉਪਦੇਸ਼, ਆਤਮਾ ਨੂੰ ਉਪਦੇਸ਼ ਕਰੋ। ਇੱਥੇ ਆਤਮਾ ਦੇ ਅਰਥ ਮਨ, ਮਨ ਦੇ ਅਰਥ ਕਿਧਰੇ ਆਤਮਾ ਬਣਦਾ।
ਇਹ ਪੰਜ ਤੱਤ ਦਾ ਪੁਤਲਾ ਨਹੀਂ ਹੈ, ਇਹਦੀ ਲੋੜ ਰੋਟੀ ਨਹੀਂ ਹੈ, ਭੋਜਨ ਇਸ ਦੀ ਲੋੜ ਨਹੀਂ ਹੈ। ਇਹ ਪੰਜ ਤੱਤਾਂ ਤੋਂ ਬਣਿਆ ਵੀ ਨਹੀਂ ਹੈ। ਫਿਰ ਕਿਸ ਤੋਂ ਬਣਿਆ? ਕਹੋ ਕਬੀਰ ਇਹ ਰਾਮ ਕੀ ਅੰਸ਼, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਰੋਟੀ ਇਸ ਦੀ ਲੋੜ ਨਹੀਂ ਹੈ। ਤਨ ਦੀਆਂ ਲੋੜਾਂ ਨੂੰ, ਬਸ ਮੈਂ ਸਮਾਪਤ ਕਰਨ ਲੱਗਾ, ਸਮਾਂ ਹੋ ਗਿਆ। ਤਨ ਦੀਆਂ ਲੋੜਾਂ ਨੂੰ ਜਦ ਇਹ ਸੂਖਸ਼ਮ ਸਰੂਰ ਆਪਣੀ ਲੋੜ ਬਣਾ ਲੈਂਦਾ ਹੈ ਤਾਂ ਲੋਭ ਬਣ ਜਾਂਦਾ ਹੈ। ਪ੍ਰਭੁਤਾ ਤਨ ਦੀ ਲੋੜ ਹੋ ਸਕਦੀ, ਬਾਹਰ ਚਾਹੀਦੀ ਹੈ, ਮਾਣ ਵਡਿਆਈ ਵੀ ਚਾਹੀਦੀ, ਨਹੀਂ ਤੇ ਜੀਵਣਾ ਔਖਾ ਹੋ ਜਾਂਦਾ ਹੈ। ਕਮਜ਼ੋਰ ਬੰਦੇ ਨੂੰ ਕੌਣ ਜੀਣ ਦਿੰਦਾ ਹੈ? ਕਮਜ਼ੋਰ ਬੰਦੇ ਦੀ ਤੇ ਜਣਾ ਖਣਾ ਪੱਗ ਲਾ ਕੇ ਰੱਖ ਦਿੰਦਾ ਹੈ। ਪ੍ਰਭੁਤਾ ਤੇ ਚਾਹੀਦੀ ਹੈ, ਪਰ ਪ੍ਰਭੁਤਾ ਜਦ ਸੂਖਸ਼ਮ ਸਰੀਰ ਆਪਣਾ ਲੋਭ ਬਣਾ ਲੈਂਦਾ ਤਾਂ ਹੰਕਾਰ ਬਣ ਜਾਂਦਾ ਹੈ। ਧਨ ਤੇ ਚਾਹੀਦਾ, ਰੋਟੀ ਤੇ ਚਾਹੀਦੀ, ਪਦਾਰਥ ਤੇ ਚਾਹੀਦਾ, ਉਸ ਤੋਂ ਬਿਨਾਂ ਤਨ ਹੋ ਨਹੀਂ ਸਕਦਾ। ਪਰ ਧਨ ਤਨ ਦੀ ਲੋੜ ਸੀ, ਜਦ ਇਸ ਨੂੰ ਮਨ ਆਪਣੀ ਲੋੜ ਬਣਾ ਲੈਂਦਾ ਤਾਂ ਲੋਭ ਬਣ ਜਾਂਦਾ ਹੈ। ਲੋਭ। ਪ੍ਰਭੁਤਾ ਤਨ ਦੀ ਲੋੜ ਸੀ, ਜਦ ਇਸ ਨੂੰ ਮਨ ਆਪਣੀ ਲੋੜ ਬਣਾ ਲੈਂਦਾ ਤਾਂ ਹੰਕਾਰ। ਕਾਮ ਵੀ ਤਨ ਦੀ ਲੋੜ ਸੀ, ਤਨ ਤੋਂ ਹੋਰ ਤਨ ਬਣੇ, ਹੋਰ ਸਹਾਰੇ ਬਣਨ, ਇਹ ਪੀੜ੍ਹੀ ਚੱਲਦੀ ਰਹੇ। ਵੱਧੀ ਵੇਰ ਬਹੁ ਪੀੜ੍ਹੀ ਚਾਲੀਏ, ਪੀੜ੍ਹੀ ਚੱਲਦੀ ਰਹਿਣੀ ਚਾਹੀਦੀ। ਬਸ ਜਦ ਇਸ ਕਾਮ ਨੂੰ ਮਨ ਆਪਣੀ ਲੋੜ ਬਣਾ ਲੈਂਦਾ ਹੈ ਤਾਂ ਇਹ ਵਾਸ਼ਨਾ ਬਣ ਜਾਂਦਾ ਹੈ। ਫਿਰ ਮਨੁੱਖ ਭ੍ਰਸ਼ਟ ਹੋ ਜਾਂਦਾ ਹੈ ਹੰਕਾਰ ਕਰਕੇ, ਲੋਭ ਕਰਕੇ, ਵਾਸ਼ਨਾ ਕਰਕੇ। ਤਨ ਦੀਆਂ ਲੋੜਾਂ ਨੂੰ ਮਨ ਆਪਣੀ ਲੋੜ ਬਣਾ ਲੈਂਦਾ ਹੈ ਤਾਂ ਹੁੰਦਾ ਕਿ ਇਹ ਵਕਤੀ ਤੌਰ ਤੇ ਤਨ ਦੀ ਤ੍ਰਿਪਤੀ ਹੋ ਜਾਂਦੀ ਹੈ, ਮਨ ਦੀ ਤੇ ਹੁੰਦੀ ਨਹੀਂ, ਕਿਉਂਕਿ ਮਨ ਦੀ ਉਹ ਲੋੜ ਹੀ ਨਹੀਂ ਹੈ, ਪਰ ਭੁਲੇਖੇ 'ਚ ਬਣਾ ਲੈਂਦਾ ਹੈ। ਇਹ ਸਤਸੰਗ ਇਸ ਵਾਸਤੇ ਹੈ, ਤਨ ਦੀ ਲੋੜ ਰੋਟੀ ਹੈ, ਰਿਜ਼ਕ ਹੈ, ਮਨ ਦੀ ਇਹ ਲੋੜ ਨਹੀਂ ਹੈ। ਇਹ ਭੋਜਨ ਮਨ ਦੀ ਲੋੜ ਨਹੀਂ, ਭਜਨ ਮਨ ਦੀ ਲੋੜ ਹੈ, ਪ੍ਰਭੂ ਦਾ ਨਾਮ ਮਨ ਦੀ ਲੋੜ ਹੈ। ਇਸ ਦੀ ਪੂਰਤੀ ਕਿਵੇਂ ਕਰੀਏ, ਇਹ ਸਾਰਾ ਖੁਲਾਸਾ ਬਾਕੀ ਜੋ 2-4 ਦਿਨ ਦਾਸ ਨੇ ਤੁਹਾਡੇ ਇੱਥੇ ਸੰਗਤ ਕਰਨੀ ਹੈ, ਤੁਹਾਡੇ ਹਾਜ਼ਰੀ ਭਰਨੀ ਹੈ, ਸੇਵਾ ਕਰਨੀ ਹੈ, ਇਹਦੇ 'ਚ ਮੈਂ ਖੋਲਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ, ਕਿਉਂਕਿ ਪੌਣਾ ਘੰਟਾ ਸੀ ਦਾਸ ਦਾ, ਸਮਾਪਤੀ ਹੋਣੀ ਹੈ। ਇਤਨਾ ਤੁਸੀਂ ਯਾਦ ਰੱਖਣਾ, ਇੱਕ ਸਾਡਾ ਸਥੂਲ ਸਰੀਰ ਹੈ, ਇਹ ਪੰਜ ਤੱਤ ਦਾ ਪੁਤਲਾ ਹੈ, ਅੰਨ ਪਾਣੀ ਇਸ ਦੀ ਲੋੜ ਹੈ। ਇੱਕ ਸਾਡਾ ਸੂਖਸ਼ਮ ਸਰੀਰ ਹੈ, ਉਹਨੂੰ ਮਨ ਵੀ ਕਹਿੰਦੇ ਨੇ, ਉਹਨੂੰ ਜੀਵ ਆਤਮਾ ਵੀ ਕਹਿੰਦੇ ਨੇ।
ਸੰਸਾਰ ਦੀ ਕੋਈ ਚੀਜ਼ ਉਹਦੀ ਲੋੜ ਨਹੀਂ ਹੈ, ਲੇਕਿਨ ਇਹ ਲੋੜ ਬਣਾ ਲੈਂਦਾ ਹੈ, ਸਮਝ ਲੈਂਦਾ ਹੈ। ਇੱਥੋਂ ਫਿਰ ਮਨ ਭਟਕ ਜਾਂਦਾ ਹੈ। ਧਰਮ ਦੀ ਸਾਰੀ ਸਾਧਨਾ, ਧਰਮ ਦਾ ਸਾਰਾ ਗਿਆਨ ਮਨ ਨੂੰ ਸਮਝਾਉਣ ਵਾਸਤੇ ਹੈ। ਔਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਤੇ ਕਹਿੰਦੇ ਨੇ, ਮਨ ਮੂਰਖ ਅਜਹੂੰ ਨਹੀਂ ਸਮਝਤ, ਸਿੱਖ ਦੇ ਹਾਰਿਓ ਨੀਤ। ਰੋਜ਼ ਰੋਜ਼ ਇਸ ਨੂੰ ਸਮਝਾਨਾ, ਇਹ ਤੇਰੀ ਲੋੜ ਨਹੀਂ ਹੈ, ਇਹਦੇ ਨਾਲ ਤੇਰੀ ਤ੍ਰਿਪਤੀ ਨਹੀਂ ਆਉਂਦੀ। ਇਹ ਸਮਝਦਾ ਹੀ ਨਹੀਂ, ਸਮਝਦਾ ਹੀ ਨਹੀਂ। ਕਿਉਂ ਨਹੀਂ ਸਮਝਦਾ? ਇਹਦੇ ਕੀ ਕਾਰਨ ਨੇ? ਇਹ ਸਾਰਾ ਲੜੀਵਾਰ ਵਿਚਾਰ ਦਾਸ 15 ਤਰੀਕ ਤੱਕ ਤੁਹਾਡੇ ਚਰਨ ਪਰਸ ਰਿਹਾ ਹੈ, ਖੋਲ੍ਹਣ ਦੀ ਨਿਮਾਣੀ ਕੋਸ਼ਿਸ਼ ਕਰੇਗਾ। ਰਾਤ ਦੇ ਸਮੇਂ 'ਚ ਇਹ ਜੋ ਹੈ ਵਿਚਾਰਾਂ ਚੱਲਣਗੀਆਂ। ਜੋ ਰਾਤ ਦਾ ਸਮਾਂ ਉਹਦੇ 'ਚ ਦਾਸ ਹਾਜ਼ਰੀ ਭਰੇਗਾ। ਹੋਰ ਗੁਰਮੁਖ ਪਿਆਰੇ ਲੁਧਿਆਣੇ ਤੋਂ ਜੋ ਆਏ ਨੇ, ਚੰਗੇ ਸੁਲਝੇ ਵਿਦਵਾਨ ਨੇ, ਔਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਲੜੀਵਾਰ ਕਥਾ ਆਪ ਨੂੰ ਸਰਵਨ ਕਰਾ ਰਹੇ ਨੇ। ਅੰਮ੍ਰਿਤਸਰ ਤੋਂ ਆਏ ਹੋਏ ਗੁਰੂ ਕੇ ਕੀਰਤਨੀ ਵੀ ਬੜੇ ਸੁੰਦਰ ਢੰਗ ਨਾਲ ਤੁਹਾਨੂੰ ਕਰਤੇ ਪੁਰਖ ਨਾਲ ਜੋੜਨ ਦਾ ਵਸੀਲਾ ਪ੍ਰਦਾਨ ਕਰ ਰਹੇ ਨੇ। ਆਪ ਸਮੇਂ ਸਿਰ ਪਹੁੰਚਣਾ ਤੇ ਦਾਸ ਬਾਕੀ ਦਿਨਾਂ 'ਚ ਇਸ ਵਿਚਾਰ ਨੂੰ ਤੁਹਾਡੇ ਸਾਹਮਣੇ ਖੋਲ੍ਹਣ ਦੀ ਨਿਮਾਣੀ ਕੋਸ਼ਿਸ਼ ਕਰੇਗਾ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।